ਹੈਗੀ ਆਪਾਂ energy drink, ਅੰਜੀਰ ਤੇ ਆ ਬਦਾਮ, ਤੇ ਇਹਦੇ ਵਿੱਚ ਆਪਾਂ ਪਾਇਆ ਖਸਖਸ ਤੇ ਗੁਲਾਬ ਦੇ ਪੱਤੇ ਤੇ ਅਖਰੋਟ, ਇਲਾਇਚੀ, ਮਿਸ਼ਰੀ ਤੇ ਹੋਰ ਇਹਦੇ ਵਿੱਚ ਕਾਫੀ ਚੀਜ਼ਾਂ ਮੈਂ ਤੁਹਾਨੂੰ ਦਿਖਾਉਣੀ ਆ ਤੇ ਸ਼ੱਕਰ ਪਾਉਣੀ ਆਪਾਂ। ਤੇ ਹੁਣ ਆਪਾਂ ਇਹਨੂੰ ਕੁੱਟਾਂਗੇ। ਹਾਂ, ਹੁਣ ਆਪਾਂ ਇਹਨੂੰ ਕੁੱਟਾਂਗੇ। ਇਹਨੂੰ ਆਪਾਂ ਗ੍ਰੈਂਡ ਨਹੀਂ ਕਰਨਾ, ਕਿਉਂਕਿ ਗ੍ਰੈਂਡ ਕਰਕੇ ਇਹ ਫਿਰ ਇਹਦੇ ਵਿੱਚ ਉਹ ਅਸਰ ਨਹੀਂ ਰਹਿੰਦਾ ਜਿਹੜਾ ਕਿ ਰਹਿਣਾ ਚਾਹੀਦਾ ਹੈ। ਇਹਦੇ ਵਿੱਚ ਆਪਾਂ ਪਿਸਤੇ ਵੀ ਪਾਏ ਆ ਗ੍ਰੀਨ ਵਾਲੇ। ਇਹ energy drink ਬਣੂਗੀ, ਬਹੁਤ ਹੀ ਵਧੀਆ ਡਰਿੰਕ ਹੈ ਇਹ। ਇਹ ਆਪਾਂ ਪੀਂਦੇ ਨਹੀਂ ਗੇ, ਪੁਰਾਣੇ ਸਮਿਆਂ 'ਚ ਇਹੀ ਆਪਣੇ ਬਜ਼ੁਰਗ ਪੀਂਦੇ ਸੀਗੇ। ਆਪਾਂ ਤੁਹਾਨੂੰ ਦਿਖਾਉਂਦੇ ਆ ਤਿਆਰ ਕਰਕੇ। ਤੇ ਗਾਇਸ, ਐਦਾਂ ਦੀ ਹਜੇ ਤਿਆਰ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਦਿਖਾਉਂਦੇ ਆ ਤੁਹਾਨੂੰ। ਕੁਛ ਐਦਾਂ ਦੀ ਤਿਆਰ ਹੋਈ ਆ ਹਜੇ। ਇਹਨੂੰ ਆਪਾਂ ਛਾਣਦੇ ਆ ਕੱਪੜੇ ਨਾਲ। ਆ ਗਾਇਸ, energy drink ਤਿਆਰ।